ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਧੀਰਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਪਰ ਜਿਸ ਘਰ ਤੋਂ ਵੀਡੀਓ ਬਣਾਉਣ ਲੱਗੇ ਜੀ ਆਪਾਂ, ਉਹ ਕੋਈ ਉਹਨੇ ਬਾਈ ਵਪਾਰ ਨਹੀਂ ਕਰਦੇ, ਪਰ ਪਸ਼ੂ ਘਰ ਦੇ ਆ। ਪਰ ਪਸ਼ੂ ਜਿਹੜੇ ਤੁਹਾਨੂੰ ਦਿਖਾਉਣ ਲੱਗੇ ਆ ਬੜੇ ਰਿਕਾਰਡ ਵਾਲੇ ਆ ਜੀ, ਚੰਗੀ ਕੁਆਲਿਟੀ ਦੇ। ਠੀਕ ਹੈ ਜੀ। ਤੇ ਇਹਨਾਂ ਵਿੱਚ ਕੁਝ ਪਸ਼ੂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਬਾਈ ਜੀ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਸਵਾਗਤ ਜੀ, ਬਿਲਕੁਲ ਜੀ।
ਪਹਿਲੀ ਗੱਲ ਤਾਂ ਮਨ ਖੁਸ਼ ਹੋ ਗਿਆ ਬਾਈ ਜੀ ਤੁਹਾਡੀ ਸੰਭਾਲ ਨੂੰ ਵੇਖ ਕੇ।
ਹਾਂਜੀ ਹਾਂਜੀ ਜੀ।
ਤੇ ਵਾਹਵਾ ਟਾਈਮ ਹੋ ਗਿਆ ਕਰਦੇ ਹੋ ਬਰੀਡਿੰਗ ਤੁਹਾਨੂੰ ਫਿਰ?
ਹਾਂਜੀ, ਸਾਨੂੰ ਹੋ ਗਏ ਜੇ ਬਚਪਨ ਤੋਂ ਹੀ, ਜਦੋਂ ਡੈਡੀ ਹੁਣੀ ਸੀ ਪਹਿਲਾਂ, ਉਹ ਵੀ ਬਰੀਡਿੰਗ ਕਰਦੇ ਸੀ।
ਹਾਂਜੀ ਹਾਂਜੀ, ਠੀਕ ਆ।
ਉਸ ਤੋਂ ਬਾਅਦ ਸਾਡਾ ਵੀ ਹੌਲੀ ਹੌਲੀ ਰੁਝਾਨ ਇਹਨਾਂ ਵੱਲ ਤੁਰਿਆ ਤੇ ਸਾਨੂੰ ਘੱਟੋ ਘੱਟ 10 ਸਾਲ ਮਤਲਬ ਇਹਨਾਂ ਵੱਲ ਹੋ ਗਏ ਜ਼ਿਆਦਾ ਬਰੀਡਿੰਗ ਦੇ ਵਿੱਚ।
ਅੱਛਾ, ਠੀਕ ਆ, ਠੀਕ ਆ। ਫਿਰ ਤਾਂ ਬੜਾ ਬਹੁਤ ਟਾਈਮ ਆ ਬਾਕੀ ਪਸ਼ੂ।
ਕੋਈ ਤੁਹਾਡੀਆਂ ਵੀਡੀਓ ਦੇਖ ਦੂਖ ਕੇ ਸਾਨੂੰ।
ਚਲੋ ਚਲੋ ਚਲੋ, ਐ ਹੀ ਹੁੰਦਾ ਬਾਈ ਜੀ, ਐਂ।
ਹਾਂਜੀ ਹਾਂਜੀ
ਠੀਕ ਆ। ਤੇ ਇਹਨਾਂ ਵਿੱਚ ਬਾਈ ਜੀ ਹੁਣ ਆਪਾਂ ਸੇਲ ਕਰਨੇ ਆ ਕੁਛ?
ਹਾਂਜੀ ਹਾਂਜੀ, ਸੇਲ ਆ ਮੱਝ ਇੱਕ ਜੀ, ਇੱਕੋ ਮੱਝ ਸੇਲ ਜੀ ਆਪਣੀ।
ਕਿੰਨੇ ਕਰਨੇ ਆ? ਇੱਕੋ ਹੀ ਆ? ਅੱਛਾ, ਇੱਕੋ ਮੱਝ ਆ।
ਹਾਂਜੀ ਹਾਂਜੀ।
ਚਲੋ ਐਡਰੈਸ ਬੋਲੋ ਫਿਰ ਆਪਣਾ।
ਸਾਡਾ ਪਿੰਡ ਜੀ ਧੀਰਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਠੀਕ ਆ।
ਤੇ ਇਹ ਜਿਹੜਾ ਧੀਰਾ ਪਿੰਡ ਆ, ਇਹ ਬਟਾਲਾ ਤੋਂ ਸ੍ਰੀ ਹਰਗੋਬਿੰਦਪੁਰ ਰੋਡ ਤੇ ਜੀ, ਪੰਜ ਗਰਾਈਆਂ ਦੇ ਲਾਗੇ।
ਹਾਂਜੀ, ਠੀਕ, ਉਹ ਰੋਡ ਪੰਜ ਗਰਾਈਆਂ ਕੋਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਨਾਮ ਤੁਹਾਡਾ, ਫੋਨ ਨੰਬਰ?
ਫੋਨ ਨੰਬਰ ਆ 70879 85413।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਹਾਂਜੀ, 70879 85413।
ਠੀਕ ਆ। ਚਲੋ ਨਾਮ ਤੁਹਾਡਾ ਕੀ ਜੀ?
ਹਾਂਜੀ ਹਾਂਜੀ। ਮੇਰਾ ਨਾਮ ਸਾਜਨਪ੍ਰੀਤ ਜੀ।
ਚਲੋ ਦੱਸੋ ਵੀਰ ਜੀ, ਇਹ ਸੂਈ ਆ ਨਾ ਜੀ?
ਹਾਂਜੀ ਹਾਂਜੀ, ਇਹ 7 ਦਿਨਾਂ ਦੀ ਸੂਈ ਜੇ।
7 ਦਿਨ ਹੋ ਗਏ ਜੀ ਸੂਈ ਨੂੰ।
ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਬੋਲੇ ਤੋਂ ਹਟ ਕੇ 16 ਲੀਟਰ ਤੋਂ ਸਟਾਰਟ ਆ ਜੀ।
ਇਸ ਟਾਈਮ 16 ਕਿਲੋ ਤੋਂ ਤਿਆਰ ਆ, ਬੋਲਾ ਹੀ ਲਾਈਏ।
ਹਾਂਜੀ, 16 ਲੀਟਰ। ਹਾਂਜੀ ਹਾਂਜੀ।
ਤੇ ਫਿਰ ਪਿਛਲੇ ਸੂਏ ਦਾ ਕੀ ਰਿਕਾਰਡ ਸੀ ਜੀ?
ਪਿਛਲੇ ਸੂਏ ਨੇ 24 ਲੀਟਰ ਦੁੱਧ ਕੀਤਾ ਜੀ।
24 ਕਿਲੋ।
ਹਾਂਜੀ, 24 ਕਿਲੋ। ਪਿਛਲੇ ਸੂਏ ਇਹਦਾ ਕੱਟਾ ਸੀ ਸਿਕੰਦਰ ਦਾ, ABS ਦੇ ਸਿਕੰਦਰ ਦਾ।
ਠੀਕ ਆ। ਹਾਂਜੀ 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 ਹਾਂਜੀ।
ਤੇ ਹੁਣ ਇਹਦੇ ਥੱਲੇ ਜਿਹੜਾ ਵਾ ਸ਼ੇਰੇ ਪੰਜਾਬ ਦਾ ਕੱਟਾ ਵਾ।
ਤੇ ਬਾਈ ਜੀ ਫਿਰ ਇਹ ਇੰਨਾ ਦੁੱਧ ਸੀ, ਫਿਰ ਤੁਸੀਂ ਲਾਈ ਚੁਆਈ ਨਹੀਂ ਕਰਾਈ ਕੋਈ ਇਹਦੀ?
ਨਹੀਂ ਭਾਜੀ, ਲਾਈਵ ਚਵਾਈ ਨਹੀਂ ਕਰਾਈ।
ਅੱਛਾ, ਨਹੀਂ ਕਰਾਈ ਜਾਂਦੀ।
ਨਹੀਂ ਕਰਾਈ।
ਠੀਕ ਆ, ਠੀਕ ਆ, ਠੀਕ ਆ।
ਗਰਮੀ ਕਾਰਨ ਤੁਹਾਨੂੰ ਪਤਾ ਹੀ ਹੈ।
ਫਿਰ ਉਹ ਇਹ ਫਿਰ ਪਿਛਲੇ ਮਹੀਨੇ ਕਿਹੜੇ ਟਾਈਮ ਸੂਈ ਸੀ? ਗਰਮੀ ਨੂੰ ਸੂਈ ਸੀ?
ਪਿਛਲੇ ਅਪ੍ਰੈਲ ਨੂੰ ਸੂਈ ਸੀ ਇਹ, 21 ਅਪ੍ਰੈਲ ਨੂੰ।
ਅੱਛਾ, ਫਿਰ ਉਦੋਂ ਹੀ ਬੜਾ ਦੁੱਧ ਕਰ ਗਈ ਫਿਰ ਗਰਮੀਆਂ ਨੂੰ।
ਤੇ ਗਰਮੀ ਦੇ ਨਲਕੇ ਤੁਹਾਨੂੰ ਪਤਾ ਦੁੱਧ ਛੱਡ ਜਾਂਦੇ ਆ, ਪਾਣੀ ਛੱਡ ਜਾਂਦੇ ਤੇ ਫਿਰ ਮੱਝ।
ਹਾਂਜੀ ਹਾਂਜੀ ਹਾਂਜੀ। ਤੇ ਐਤਕੀ ਫਿਰ ਕਿੰਨਾ ਕਰੂ ਤੁਹਾਡੇ ਹਿਸਾਬ ਨਾਲ?
ਐਰਕਾਂ 26 ਦੀ ਉਮੀਦ ਆ ਸਾਨੂੰ ਜੀ ਇਹ ਤੋਂ।
26 ਦੀ ਮੀਂਹ ਚੁਆ ਕੇ ਦੋਗੇ ਜੀ ਨੇ ਫਿਰ?
ਹਾਂਜੀ ਹਾਂਜੀ। ਮੈਂ ਕਿਹਾ ਚਵਾ ਕੇ ਦਊ ਜੀ।
ਤੇ ਖੋਲੋ ਵੀਰ ਜੀ ਫਿਰ ਦਿਖਾਈਏ। ਲਓ ਜੀ ਦੇਖੋ, ਆ ਜਾਓ। ਤੇ ਕਿਹੜੇ ਮਾਲੀ ਦੀ ਜੀ ਇਹ?
ਇਹ ਜੀ ਅਸੀਂ ਸਾਡੇ ਲਾਗਲਾ ਪਿੰਡ ਆ ਇਨੋਕੋਟ,
ਅੱਛਾ, ਖਰੀਦੀ ਆ ਆਪਾਂ?
ਉਹਨਾਂ ਆਪਾਂ ਖਰੀਦੀ ਉਹਨਾਂ ਕੋਲ।
ਅੱਛਾ, ਖਰੀਦੀ ਆ ਉਹਨਾਂ ਤੋਂ।
ਉਹਨਾਂ ਹਰਿਆਣੇ ਤੋਂ ਆਂਦੀ ਸੀ ਝੋਟੀ ਇਹ, ਤੇ ਉਹਨਾਂ ਕੋਲ ਅਸੀਂ ਖਰੀਦ ਲਈ ਸੈਕੰਡ ਟਾਈਮ।
ਠੀਕ ਆ, ਤੋਰੋ। ਬਿਲਕੁਲ। ਲੋ, ਹਾਂਜੀ ਹਾਂਜੀ, ਤੀਜਾ ਸੂਈ ਹੈ ਜੀ।
ਹੁਣ ਇਹ ਤੀਜੇ ਸੂਏ ਸੂਈ ਜੇ। ਹਾਂਜੀ ਹਾਂਜੀ।
ਲਓ ਜੀ ਵੇਖੋ, ਸੋਹਣੀ ਝੋਟੀ ਹੈ ਤੇ ਪੂਰੀ ਜ਼ਬਰਦਸਤ ਝੋਟੀ ਆ।
ਦੂਜੇ ਸੂਏ ਤੀਜਾ ਸੂਆ ਸੂਆ।
ਆ ਦੇਖੋ,
ਤੀਜਾ ਸੂਆ ਹੁਣ ਸੂਈ ਜੇ ਸਾਡੇ ਕੋਲ।
ਤੀਜਾ ਸੂਆ ਸੂਈ ਆ ਹੁਣ, ਹਨਾ? ਠੀਕ ਆ। ਆ ਜਾਓ, ਘੁਮਾ ਲੈ, ਘੁਮਾ ਲੈ। ਕੱਟਾ ਲੈ ਕੇ ਆ ਗਿਆ ਜੀ ਫਿਰ ਸ਼ੇਰੇ ਪੰਜਾਬ ਦਾ।
ਕੱਟਾ ਸ਼ੇਰੇ ਪੰਜਾਬ ਦਾ ਜੀ। ਹਾਂਜੀ ਹਾਂਜੀ।
ਬਸ ਠੀਕ ਆ। ਇਹ ਸੰਭਾਲ ਦਾ ਬਾਈ ਜੀ ਤੁਹਾਡੀ ਬਹੁਤ ਆ। ਚੁਆ ਚੂ ਬਿਲਕੁਲ ਵਧੀਆ ਜੀ।
ਚਵਾਲਾ ਚੂ ਬਿਲਕੁਲ ਓਕੇ।
ਬਿਲਕੁਲ ਬੋਲਾ ਬਾਈ, ਚਾਹ ਪੀਂਦਾ ਪੀਂਦਾ ਧਾਰ ਨਿਕਲ ਆਉਂਦੀ।
ਅੱਛਾ, ਠੀਕ ਆ।
ਹਾਂਜੀ, ਫਿਰ ਆ ਜਾਓ ਅੱਗੇ। ਬੋਲੋ, ਕੀਮਤ ਬੋਲੋ।
ਕੀਮਤ ਅਸੀਂ ਜੀ 3 ਲੱਖ ਕਰਦੇ ਹਾਂ ਜੀ।
3 ਲੱਖ?
ਹਾਂਜੀ।
ਠੀਕ ਹੈ, ਤੇ ਦੁੱਧ ਪੂਰਾ?
ਬਾਕੀ ਰਿਕਾਰਡ ਆ ਮੱਝ ਦਾ।
ਹਾਂਜੀ।
ਅਗਰ 20 ਤੋਂ ਥੱਲੇ ਰੱਖੇ ਦੁੱਧ ਤੇ ਬੰਦਾ ਅਗਰ ਕਿਸੇ ਨੂੰ ਨਹੀਂ ਯਕੀਨ ਹੈਗਾ ਤੇ ਪੈਸੇ ਦੇ ਜੇ ਸਾਨੂੰ, ਮੱਝ ਲੈ ਜੇ।
ਹਾਂਜੀ। ਹਾਂਜੀ। ਹਾਂ, ਅੱਛਾ।
ਅਗਰ 20 ਲੀਟਰ ਤੋਂ ਘੱਟ ਕੱਢੇ ਤੇ।
ਠੀਕ ਆ।
ਵੈਸੇ ਤੇ 24 ਸਾਨੂੰ ਐਰਕਾ 26 ਦੀ ਉਮੀਦ ਹੈ ਕੋ।
ਨਹੀਂ ਠੀਕ ਆ।
ਕਿਉਂਕਿ 24 ਤੇ ਹੁਣ 7 ਦਿਨ ਸੂਈ ਨੂੰ ਹੋ ਗਏ, ਤੁਹਾਨੂੰ ਪਤਾ 16 ਤੋਂ ਸਟਾਰਟਿੰਗ ਕੀਤਾ ਦੁੱਧ ਅਜੇ ਨੇ।
ਫਿਰ ਤਾਂ ਭਾਜੀ ਫਿਰ ਜੋ ਤੁਸੀਂ ਕਹੀ ਜਾਂਦੇ ਆ, ਫਿਰ ਚਵਾ ਕੇ ਦੋਗੇ, ਮਤਲਬ ਕਹਿਣ ਦਾ ਮਕਸਦ ਇਹ ਹੈ ਨਾ 24 ਕਿਲੋ 24 ਕਿਲੋ ਚਵਾ ਕੇ ਦੋਗੇ।
ਹਾਂਜੀ ਹਾਂਜੀ, ਮੈਂ ਕਿਹਾ ਚਵਾ ਕੇ ਦਵਾਂਗੇ ਜੀ, ਜਿੱਦਾਂ ਆ ਜੇ ਕੋਈ ਭਾਵੇਂ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ।
ਇਹ ਵੈਸੇ ਮੱਝ ਜੇ ਵੀਰ ਭਰਾ ਨੇ ਆਉਣਾ ਨਾ, ਉਹ 26 ਦੀ ਉਮੀਦ ਹੀ ਲਾ ਕੇ ਆਵੇ, ਕਿਉਂਕਿ ਜੇ ਕੋਈ ਵਧੀਆ ਸਾਂਭ ਸੰਭਾਲ ਵਾਲਾ ਹੋ ਜੇ ਨਾ, ਸ਼ਾਇਦ ਇਹ ਤੋਂ ਮੇਲੇ ਵਾਲਾ ਕੋਈ ਵੀਰ ਆ ਜੇ ਤੇ ਦੁੱਧ 26 ਲੀਟਰ ਤੋਂ ਵੱਧ ਵੀ ਕੱਢ ਸਕਦੀ ਜੀ।
ਹਾਂਜੀ। ਅੱਛਾ। ਹਾਂਜੀ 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 ਹਾਂਜੀ। ਅੱਛਾ, ਠੀਕ ਆ।
ਐਸੇ ਤੁਹਾਨੂੰ ਪਤਾ ਇੱਕ ਪੱਕਾ ਹੀ ਥਾਂ ਵਾ ਬਸ ਸਾਡਾ, ਤੇ ਕੱਚੇ ਥਾਂ ਤੇ ਹੋਵੇ ਤੇ ਫਿਰ ਵੀ ਅਜੇ ਬੜਾ ਡੰਗਰ ਨੂੰ ਹੁਸਨ ਹੋ ਜਾਂਦਾ ਫਿਰ।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਜੇ 26 ਲੀਟਰ ਕਰਕੇ ਚਲੋ ਫਿਰ ਤਾਂ ਰਕਮ ਤੁਹਾਡੀ ਠੀਕ ਆ, 24 ਵੀ ਕਰ ਗਈ ਤਾਂ ਵੀ ਰਕਮ ਠੀਕ ਆ, ਕਿ ਨਹੀਂ?
ਬਿਲਕੁਲ ਬਿਲਕੁਲ ਜੀ। ਮੈਂ ਕਿਹਾ ਜੀ 24 ਤੇ ਸਾਡੇ ਕੋਲ ਵੀਡੀਓ ਪਈਆਂ ਪੁਰਾਣੀਆਂ ਇਹਦੀਆਂ, ਤੇ ਪਿਛਲੇ ਸੂਬੇ ਦੀਆਂ 24 ਲੀਟਰ ਤੇ ਕੀਤਾ ਮੱਝ ਨੇ 24।
ਹਾਂਜੀ ਹਾਂਜੀ। ਠੀਕ ਆ। ਠੀਕ ਆ। ਤੇ ਕਰ ਦੋਗੇ ਮਾਨਤਾਨ ਦੇ ਵਿੱਚ ਕਿ ਨਹੀਂ?
ਬਿਲਕੁਲ ਬਿਲਕੁਲ, ਮਾਨਤਾਨ ਫੁੱਲ ਕਰਾਂਗੇ ਜੀ।
ਕਿੰਨਾ ਕਰੋਗੇ ਜੀ?
ਉਹ ਤਾਂ ਮੌਕੇ ਦੱਸ ਦਾਂਗੇ ਤੁਹਾਨੂੰ ਜੀ, ਮੌਕੇ ਤੇ ਕਰ ਦਾਂਗੇ ਜੋ।
ਮੌਕੇ ਤੇ। ਚਲੋ ਠੀਕ ਆ, ਬਸ ਠੀਕ ਆ, ਆ ਜਾਓ, ਕੋਈ ਨਹੀਂ, ਇੱਧਰ ਆ ਜਾਓ। ਆਪ ਇੱਧਰ ਪੁੱਛੀਏ ਮਾੜਾ ਜਿਹਾ। ਇਹ ਕਿਹੜੇ ਮਾਲੀ ਦੀ ਹੈ ਜੀ?
ਪ੍ਰਾਈਵੇਟ ਬੋਲੀ ਘਰ ਦਾ ਪਿੰਡ।
ਅੱਛਾ, ਘਰ ਦਾ ਬੋਲ।
ਇਹ ਪ੍ਰਾਈਵੇਟ ਆਪਣੇ ਮਤਲਬ ਲੋਕਲ ਜਿੱਦਾਂ ਆਪਣਾ ਹੁੰਦਾ ਵਾ।
ਠੀਕ, ਘਰ ਦੇ ਬੋਲਦੀ ਆ।
ਹਾਂਜੀ ਹਾਂਜੀ, ਘਰ ਦਾ, ਘਰ ਦਾ। ਇਹ ਨਹੀਂ, ਇਹ ਨਹੀਂ, ਇਹ ਘਰ ਦੀ ਬਰੀਡ ਆਪਣੀ ਮਤਲਬ ਇੱਕ ਰੱਖੀ ਸੀ।
ਇਹ ਗੱਭਣ ਆ ਜੀ? ਹਾਂਜੀ। ਇਹਨੇ ਦੁੱਧ ਕਿੰਨੇ ਕੀਤੇ ਸੀ ਬਾਈ ਜੀ?
ਇਹਦਾ 18-19 ਲੀਟਰ ਹੈਗਾ ਸੀ। ਹਾਂਜੀ, ਲੇਕਿਨ ਅਸੀਂ ਚਵਾਈਆਂ ਮਿਲਕਿੰਗ ਲਵਾਈ ਮਿਲਕਿੰਗ ਕਿਤੇ ਨਹੀਂ ਕਰਵਾਈ।
ਅੱਛਾ, ਠੀਕ ਆ। ਠੀਕ ਆ। ਤੇ ਆਹ ਕਿਹੜੇ ਮਾਲੀ ਦੀ ਜੀ?
ਹਾਂਜੀ, ਇਹ ABS ਦੀ ਜੀ।
ਅੱਛਾ, ABS ਦੀ।
ਹੁਣ ਯਾਦ ਨਹੀਂ ਜੀ ਕਿਹੜਾ ABS ਦਾ, ਲੇਕਿਨ ਹੈ ABS ਦੀ।
ਠੀਕ ਆ, ਠੀਕ। ਨਹੀਂ, ਚੰਗੀ ਝੋਟੀ ਆ, ਬਹੁਤ ਸੋਹਣੀ ਝੋਟੀ ਆ।
ਹਾਂਜੀ ਹਾਂਜੀ,
ਤੇ ਬਾਈ ਜੀ ਆਹ ਫਿਰ ਕਿਹੜੇ ਮਾਲੀ ਦੀ ਆ?
ਇਹ HLDB ਦੀ ਜੀ, ਇਹ ਸਰਕਾਰੀ ਦੀ ਆ HLDB।
HLDB ਦੀ। ਇਹ ਗੱਭਣ ਆ ਜੀ ਹੁਣ?
ਇਹ ਹਾਂਜੀ ਗੱਭਣ ਆਉਣਾ।
ਅੱਛਾ, ਇਹ ਮੇਰੇ ਦੋ ਦੰਦਾਂ 'ਚ ਹੀ ਹੋਊਗੀ ਦੋ।
ਹਾਂ ਜੀ, ਇਹਦੇ 2 ਸਾਲਾਂ ਦੀ 2 ਸਾਲ ਦੀ ਹੁੰਦੀ।
ਹਾਂ, ਠੀਕ ਆ, ਠੀਕ ਆ। ਨਹੀਂ ਚਲੋ, ਸੰਭਾਲ ਤੁਹਾਡੀ ਸੋਹਣੀ ਆ।
ਹਾਂਜੀ ਹਾਂਜੀ
ਬਾਕੀ ਮੇਰਾ ਵੀਰ ਇੱਕੋ ਹੀ ਝੋਟੀ ਸੇਲ ਆ, ਦੂਜਾ ਵਾਰ ਕੋਈ ਗੱਲ ਨਾ ਕਰਿਆ ਜੀ। ਠੀਕ ਹੈ ਜੀ। ਬਾਕੀ ਵੀਰ ਹੋਣੀ ਗਰੰਟੀ ਲੈਂਦੇ ਆ ਕਿ 24 ਤੋਂ ਪਲੱਸ ਹੀ ਦੁੱਧ ਕਰਕੇ ਦੇਵਾਂਗੇ, ਹਨਾ ਜੀ?
ਹਾਂਜੀ ਹਾਂਜੀ, ਬਿਲਕੁਲ।
ਹਾਂ, ਚਲੋ ਹੋਰ ਵੀਰ ਜੀ ਫਿਰ
ਬਸ ਜੀ, ਧੰਨਵਾਦ ਤੁਹਾਡਾ, ਤੁਸੀਂ ਆਏ ਸਾਡੇ ਕਹਿਣ ਤੇ।
ਨੰਬਰ ਬੋਲ ਦਿਓ ਫਿਰ ਆਪਣਾ।
ਨੰਬਰ ਸਾਡਾ ਇੱਕ ਨੰਬਰ ਹੋਰ ਲਿਖ ਲਿਓ, 94350 51684, 94350 51684।
ਹਾਂ, ਕੋਈ ਨਹੀਂ। ਠੀਕ ਆ। ਠੀਕ ਆ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।